ਨਾਨਕ ਅੱਜ ਕੁੱਟ।
ਦੁਆਬੇ ਦੇ ਇਤਿਹਾਸਕ ਤੇ ਪਵਿੱਤਰ ਸਥਾਨ ਗੁਰਦੁਆਰਾ ਧੰਨਾ ਭਗਤ ਜੀ, ਪਿੰਡ ਬੇਗਮਪੁਰਾ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਵਿਖੇ ਮੁੱਖ ਸੇਵਾਦਾਰ ਬਾਬਾ ਜਗਜੀਤ ਸਿੰਘ ਦੁੱਧ ਵਾਲਿਆਂ ਤੇ ਸਮੂਹ ਇਲਾਕੇ ਦੀਆਂ ਸੰਗਤਾਂ ਵੱਲੋਂ ਤਿੰਨ ਦਿਨਾਂ ਮਹਾਂ ਧਾਰਮਿਕ ਸਮਾਗਮ ਕਰਾਇਆ ਗਿਆ। ਇਸ ਮੌਕੇ ਪਹਿਲੇ ਦਿਨ ਅਖੰਡ ਪਾਠ ਆਰੰਭ ਹੋਏ। ਅੱਜ ਸ੍ਰੀ ਅਖੰਡ ਪਾਠ ਸਾਹਿਬ ਉਪਰੰਤ ਢਾਡੀ ਜਥਿਆਂ ਨੇ ਸੰਗਤਾਂ ਨੂੰ ਰਸ ਭਿੰਨੀ ਗੁਰਬਾਣੀ ਨਾਲ ਨਿਹਾਲ ਕੀਤਾ। ਇਸ ਮੌਕੇ ਬਾਬਾ ਜਗਜੀਤ ਸਿੰਘ ਦੁੱਧ ਵਾਲਿਆਂ, ਸਰਪੰਚ ਹਰਕਮਲ ਸਿੰਘ ਤੇ ਵਿਸ਼ੇਸ਼ ਸ਼ਖਸੀਅਤਾਂ ਨੇ ਮਹਾਨ ਗੁਰਮਤਿ ਸਮਾਗਮ ਦੀਆਂ ਸੰਗਤਾਂ ਨੂੰ ਲੱਖ ਲੱਖ ਦਿੱਤੀਆਂ। ਕਿਹਾ, ਅੱਜ ਲੋੜ ਹੈ ਗੁਰੂ ਸਾਹਿਬਾਂ ਦੇ ਵਿਚਾਰਾਂ ਨਾਲ ਚੱਲ ਕੇ ਸਮਾਜ ਸੇਵੀ ਉਪਰਾਲੇ ਕਰੀਏ। ਜਿਹੜੀ ਨੌਜਵਾਨ ਪੀੜ੍ਹੀ ਮਾੜੀਆਂ ਲਾਮਤਾਂ ਪੈ ਚੁੱਕੀ ਹੈ, ਉਹਨਾਂ ਨੂੰ ਗੁਰੂ ਗੁਰੂ ਨਾਲ ਲੱਗ ਕੇ ਮਾੜੀਆਂ ਲਾਮਤਾਂ ਤੋਂ ਬਚਾਈਏ।
ਸਾਰ ਨ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਗੁਰੂ ਗਰੀਬ ਨਿਵਾਜ। ਲੱਖ ਮਾਇਆ।
ਸੱਚਖੰਡ ਜਾਣਾ ਲੇਖਾ ਇਨਸਾਫ ਦਾ, ਸੱਚਖੰਡ ਜਾਣਾ ਲੇਖਾ ਇਨਸਾਫ। ਧੰਨੇ ਧੰਨੇ ਪੱਥਰਾਂ ਚੋਂ ਰੱਬ ਤਾਈਂ ਪਾ ਲਿਆ, ਧੰਨੇ ਪੱਥਰਾਂ ਚੋਂ ਰੱਬ ਤਾਈਂ ਪਾ ਲਿਆ। ਸ਼ੌਂਕੀ ਗੀਤ ਹੈ ਬਣਾ ਲਿਆ ਤੇ ਹੀਰੇ ਦਿੱਤਾ ਗਾ ਬੰਦਿਆ, ਤੇ ਹੀਰੇ ਦਿੱਤਾ ਗਾ ਬੰਦਿਆ। ਧੰਨੇ ਪੱਥਰਾਂ 'ਚ ਰੱਬ ਤਾਈਂ ਪਾ ਲਿਆ, ਧੰਨੇ ਪੱਥਰਾਂ 'ਚ ਰੱਬ ਤਾਈਂ ਪਾ ਲਿਆ, ਤਾਈਓ ਯਾਰੇ ਸ਼ੌਂਕੀ ਗੀਤ ਹੈ ਬਣਾ ਲਿਆ, ਹੀਰੇ ਦਿੱਤਾ ਗਾ ਬੰਦਿਆ। ਵਾਰ ਵਾਰ ਨੀ ਜਨਮ ਆਉਣਾ ਜੱਗ ਤੇ ਕਿਦਾ ਮਨਾ ਵਸਾ ਬੰਦਿਆ, ਵਾਰ ਵਾਰ ਨੀ ਜਨਮ ਆਉਣਾ ਜੱਗ ਤੇ ਕਿਦਾ ਮਨਾ ਵਸਾ ਬੰਦਿਆ, ਵਾਰ ਵਾਰ ਨੀ ਜਨਮ ਆਉਣਾ ਜੱਗ ਤੇ ਕਿਦਾ ਮਨਾ ਵਸਾ ਬੰਦਿਆ।
ਵਾਹਿਗੁਰੂ ਵਾਹਿਗੁਰੂ। ਬਾਣੀ ਹੈ ਸਰੂਪ ਜਨ, ਬਾਣੀ ਹੈ ਸਰੂਪ ਜਨ, ਲਿਖੀ ਹੱਥਾਂ ਦੇ ਮਹਾਰਾਜ ਬਾਣੀ। ਜਿਹਦਾ ਕਿਤੋਂ ਨਾ ਹੋਏ ਸਵਾਲ ਪੂਰਾ, ਅੱਗੋਂ ਦਿੰਦੀ ਏ ਲੱਖਾਂ ਦਾ ਵਿਆਜ ਬਾਣੀ। ਧੰਨੇ ਵਾਂਗ ਜਗ ਰੱਖੀਏ ਸਿਦਕ ਭਰੋਸਾ, ਤੇ ਧੰਨੇ ਵਾਂਗ ਕਾਜ ਸਵਾਰਦੀ ਬਾਣੀ। ਪਤਿਤ ਪਾਵਨ ਕਿਰਪਾ ਨਿਧਾਨ ਭਗਤ ਬਛਲ, ਬਾਣੀ ਕੇ ਭੋਏ ਕਥਨੀ ਤੇ ਕਰਨੀ ਦੇ ਪੂਰੇ। ਵਾਹਿਗੁਰੂ ਨਾਮ ਜਹਾਜ਼ ਹੈ ਚੜ੍ਹੇ ਸੋ ਉਤਰੇ ਪਾਰ, ਜੋ ਸਰ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਬਈ ਪਤਾ ਹੀ ਆ ਜੋ ਗੁਰਦੁਆਰਾ ਭਗਤ ਧੰਨਾ ਜੀ ਪਿੰਡ ਬੇਗਮਪੁਰ ਤੋਂ ਦਾਸ ਬਾਬਾ ਜਗਜੀਤ ਸਿੰਘ ਆ, ਦੁੱਧ ਵਾਲੇ ਬਾਬੇ, ਨਿਰੰਤਰ ਜਿਹੜੀਆਂ ਸੇਵਾਵਾਂ ਜਿਹੜੀਆਂ ਆਪ ਸਾਰਿਆਂ ਨੂੰ ਪਤਾ ਹੀ ਹੈ ਚੱਲਦੀਆਂ, ਔਰ ਇਸੇ ਤਰ੍ਹਾਂ ਹੀ ਤਿੰਨ ਰੋਜ਼ਾ ਜਿਹੜਾ ਸਮਾਗਮ ਜਿਹੜਾ ਆਪ ਸੰਗਤਾਂ ਨੂੰ ਪਤਾ ਹਰ ਸਾਲ ਦੀ ਤਰ੍ਹਾਂ ਬਾਰ੍ਹਵੇਂ ਮਹੀਨੇ 'ਚ ਕਰਾਇਆ ਜਾਂਦਾ। ਕਈ ਵਾਰਾਂ ਡੇਟ ਅੱਗੇ ਪਿੱਛੇ ਕਰਨੀ ਪੈਂਦੀ ਆ, ਜਿਵੇਂ ਹੁਣ ਪਿਛਲੀ ਵਾਰ ਵੀਹ ਤਰੀਕ ਸੀ, ਐਤਕੀ ਦਸ ਤਰੀਕ ਰੱਖੀ ਆ। ਔਰ ਸਾਰੀਆਂ ਸੰਗਤਾਂ ਨੂੰ ਇਸੇ ਤਰ੍ਹਾਂ ਹੀ ਇਲਾਕਾ ਨਿਵਾਸੀ ਔਰ ਸਾਡੀਆਂ ਧਾਰਮਿਕ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਜਿਨ੍ਹਾਂ ਦੇ ਰਲ ਕੇ ਔਰ ਐਨ I R ਭਰਾਵਾਂ ਦੇ ਰਲ ਕੇ ਸਹਿਯੋਗ ਦੇ ਨਾਲ ਇਹ ਸਮਾਗਮ ਕਰਾਇਆ ਜਾਂਦਾ। ਵਿਸ਼ੇਸ਼ ਜਿਹੜਾ ਸਮਾਗਮ ਜਿਹੜਾ ਸਾਡਾ ਇਹ ਹੀ ਆ ਵੀ ਅਸੀਂ ਵੱਧ ਤੋਂ ਵੱਧ ਜਿਹੜਾ ਕਿਸਾਨੀ ਕਿੱਤੇ ਵੱਲ ਵਧੀਏ ਔਰ ਜਿਹੜੇ ਸਾਡੇ ਨੌਜਵਾਨ ਆ ਦੂਸਰੇ ਨੰਬਰ ਤੇ ਪਤਿਤ ਪੁਣੇ ਜਾ ਰਹੇ ਆ, ਨਸ਼ਿਆਂ ਵੱਲ ਜਾ ਰਹੇ ਆ, ਉਹਨਾਂ ਨੂੰ ਠੱਲ ਪਾਉਣ ਵਾਸਤੇ ਵੀ ਇਹ ਉਪਰਾਲਾ ਅਸੀਂ ਕਰਦੇ। ਨਾਲ ਨਾਲ ਸਮਾਜ 'ਚ ਸੇਵਾ ਵੀ ਜਿਹੜੀਆਂ ਜਿੰਨੀਆਂ ਇਸ ਸੰਸਥਾਨ ਤੋਂ ਬਹੁਤ ਕਾਫੀ ਸੇਵਾ ਵੀ ਚੱਲਦੀਆਂ, ਨਸ਼ੇ ਛਡਾਉਣ ਦੇ ਵਿੱਚ ਵੀ ਪੂਰਾ ਯੋਗਦਾਨ ਪਾਈਦਾ ਔਰ ਜਿੱਥੇ ਜਿੱਥੇ ਵੀ ਸਮਾਗਮ ਧਾਰਮਿਕ ਹੁੰਦੇ ਉੱਥੇ ਵੀ ਬਹੁਤ ਵੱਡਾ ਯੋਗਦਾਨ ਪਾਈਦਾ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਬਾਬਾ ਜੀ ਜਗਜੀਤ ਸਿੰਘ ਜੀ ਬੇਗਮਪੁਰ ਵਾਲੇ, ਜੋ ਕਿ ਇਹ ਪਿਛਲੇ ਕਿਸਾਨੀ ਅੰਦੋਲਨ ਵਿੱਚ ਵੀ ਫੌਜੀ ਸੇਵਾ ਨਿਭਾਉਂਦੇ ਰਹੇ ਹਨ, ਰਸਤਾਂ ਤੇ ਬਸਤਾਂ ਤੇ ਇਸ ਤੋਂ ਇਲਾਵਾ ਕੌਮੀ ਇਨਸਾਫ ਮੋਰਚੇ ਵਿੱਚ ਵੀ ਬਾਬਾ ਜਗਜੀਤ ਸਿੰਘ ਜੀ ਬੜੀ ਵੱਧ ਚੜ੍ਹ ਕੇ ਸੇਵਾ ਨਿਭਾਉਂਦੇ ਹਨ। ਸੋ ਉਹਨਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਇਹ ਧਾਰਮਿਕ ਪ੍ਰੋਗਰਾਮ ਜਿਹੜਾ ਰੱਖਿਆ ਗਿਆ ਹੈ ਤੇ ਅੱਜ ਸੱਤ ਤੇ ਅੱਠ ਨੌ ਦਸ ਦਾ, ਤੇ ਉਹ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਹੋ ਰਿਹਾ ਹੈ। ਸੋ ਇਹ ਆਪਣੇ ਜਿਹੜੇ ਕਿਸਾਨੀ ਅੰਦੋਲਨ ਚੱਲ ਰਿਹਾ ਹੈ ਉਸ ਦੇ ਲਈ ਵੀ ਆਸ਼ੀਰਵਾਦ ਪ੍ਰਾਪਤ ਕਰਨ ਲਈ, ਚੜ੍ਹਦੀ ਕਲਾ ਲਈ ਵੀ ਇਹ ਜਿਹੜਾ ਪ੍ਰੋਗਰਾਮ ਆ ਹੁੰਦਾ ਹੈ।
ਸਰਪੰਚ ਹਰਕਮਲ ਸਿੰਘ, ਪਿੰਡ ਬੇਗਮਪੁਰ। ਇਹ ਸਾਡੇ ਪਿੰਡ ਇੱਕ ਧੰਨਾ ਭਗਤ ਜੀ ਦੀ ਜਗ੍ਹਾ ਹੈ ਸਾਡੇ ਇੱਧਰ ਖੇਤਾਂ ਦੇ ਵਿੱਚ, ਉੱਥੇ ਬਾਬਾ ਜਗਜੀਤ ਸਿੰਘ ਜੀ ਹਨ। ਉਹ ਬਹੁਤ ਵਧੀਆ ਉਪਰਾਲਾ ਕਰਦੇ ਆ। ਇੱਥੇ ਹਰ ਸਾਲ ਅਖੰਡ ਪਾਠ ਰਖਾਉਂਦੇ ਆ, ਭੋਗ ਪਵਾਉਂਦੇ ਆ ਔਰ ਲਾਗੇ ਲਾਗੇ ਪਿੰਡਾਂ ਤੋਂ ਸੰਗਤਾਂ ਆਉਂਦੀਆਂ ਇੱਥੇ। ਇਸ ਕਰਕੇ ਮੈਂ ਸਾਰੀਆਂ ਸੰਗਤਾਂ ਦਾ, ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਬਾਬਾ ਧੰਨਾ ਜੀ ਦਾ ਗੁਰਦੁਆਰਾ ਰਾਜਸਥਾਨ 'ਚ ਆ, ਉਸ ਤੋਂ ਬਾਅਦ ਇੱਥੇ ਸਾਡੇ ਪਿੰਡ 'ਚ ਬਣਿਆ। ਸਾਨੂੰ ਬਹੁਤ ਖੁਸ਼ੀ ਆ। ਇਸ ਕਰਕੇ ਅਸੀਂ ਬਾਬਾ ਜੀ ਦਾ ਵੀ, ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਧਾਰਮਿਕ ਅਤੇ ਸਮਾਜ ਸੇਵੀ ਜਥੇਬੰਦੀਆਂ ਨੂੰ ਅਪੀਲ ਹੈ ਕਿ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਵੱਧ ਤੋਂ ਵੱਧ ਕਬੱਡੀ ਕੱਪ ਖੇਡ ਟੂਰਨਾਮੈਂਟ ਕਰਵਾਏ ਜਾਣ। ਕੈਮਰਾ ਸਿੰਘ ਨਾਗੀ ਨਾਲ ਗੁਰਸੰਤ ਸਿੰਘ ਨਾਗੀ ਦੀ ਵਿਸ਼ੇਸ਼ ਰਿਪੋਰਟ।